ਪਰਮਾਤਮਾ ਦੀ ਅਵਸਥਾ ਨੂੰ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ, ਉਂਝ ਨਹੀਂ ਪਤਾ ਚੱਲਦਾ। ਜਵਾਨੀ ਨੂੰ ਪ੍ਰਾਪਤ ਕਰਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ। ਬੁਢੇਪੇ ਨੂੰ ਹਾਸਲ ਕਰਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਪਰਮਾਤਮਾ ਦਾ ਸਰੂਪ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ। ਉਸ ਤੋਂ ਪਹਿਲੇ ਨਹੀਂ ਪਤਾ ਚੱਲਦਾ। ਇਸ ਵਾਸਤੇ ਜਿਤਨੇ ਸੰਤ ਨਹੀਂ ਨੇ, ਗੁਰਮੁਖ ਨਹੀਂ ਨੇ, ਤੇ ਗੁਰਮੁਖ ਬਾਰੇ ਫੈਸਲਾ ਕਰਨਗੇ, ਸੰਤ ਬਾਰੇ ਫੈਸਲਾ ਕਰਨਗੇ, ਗਲਤ ਹੈ। ਤੋ ਮੈਂ ਤੇ ਦੇਖਦਾ 99% ਲੋਕਾਂ ਦੇ ਫੈਸਲੇ ਗਲਤ ਨੇ। ਫਲਾਣਾ ਬਹੁਤ ਵੱਡਾ ਸੰਤ ਹੈ, ਫਲਾਣਾ ਬਹੁਤ ਵੱਡਾ ਸੰਤ ਹੈ, ਡੇਰਾ ਵੱਡਾ ਹੋਵੇਗਾ, ਧਨ ਸੰਪਦਾ ਬਹੁਤ ਜ਼ਿਆਦਾ ਹੋ ਸਕਦੀ ਹੈ, ਚੇਲੇ ਚਾਂਟੇ ਬਹੁਤ ਜ਼ਿਆਦਾ ਹੋਣਗੇ, ਅੱਗੇ ਪਿੱਛੇ ਹੱਥ ਜੋੜਨ ਵਾਲੇ ਬਥੇਰੇ ਹੋਣਗੇ, ਆਸ਼ੀਰਵਾਦ ਲੈਣ ਵਾਲੇ ਬਥੇਰੇ ਹੋਣਗੇ, ਪੁੱਤਰਾਂ ਦੀ ਮੰਗ ਕਰਨ ਵਾਲੇ ਬਥੇਰੇ ਹੋ ਸਕਦੇ ਨੇ ਉਹਨਾਂ ਕੋਲ, ਮਨੋਕਾਮਨਾ ਦੀ ਪੂਰਤੀ ਕਰਾਉਣ ਵਾਲੇ ਬਥੇਰੇ ਹੋ ਸਕਦੇ ਨੇ। ਇਹ ਬਹੁਤ ਵੱਡਾ ਸੰਤ ਹੈ, ਇਹ ਤੂੰ ਕਿਸ ਤਰ੍ਹਾਂ ਨਾਪੇਗਾ? ਇਹ ਤੇ ਉਦੋਂ ਹੀ ਨਾਪ ਸਕੇਗਾ ਜਦ ਤੂੰ ਖੁਦ ਸੰਤ ਹੋ ਜਾਏਗਾ, ਉਸ ਤੋਂ ਪਹਿਲੇ ਨਹੀਂ, ਉਸ ਤੋਂ ਪਹਿਲੇ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਅਗਰ ਉਸ ਤੋਂ ਪਹਿਲੇ ਹੋ ਸਕਦਾ ਤੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੇ ਬਿਠਾਉਣ ਦੀ ਲੋੜ ਨਹੀਂ ਸੀ, ਸਮਝ ਆ ਜਾਂਦੀ ਹਰ ਇੱਕ। ਹਮੇਸ਼ਾ ਦੁਸ਼ਟਾਂ ਜ਼ਾਲਮਾਂ ਨੇ ਹੀ ਸੰਤਾਂ ਨੂੰ ਤੱਤੀ ਤਵੀ ਤੇ ਬਿਠਾਇਆ। ਸੰਤ ਨੇ ਅੱਜ ਤੱਕ ਕਿਸੇ ਸੰਤ ਨੂੰ ਤੱਤੀ ਤਵੀ ਤੇ ਨਹੀਂ ਬਿਠਾਇਆ। ਦੋ ਸ਼ਬਦ ਹੋਰ ਵੀ ਬਰਦਾਸ਼ਤ ਕਰਨਾ। ਹਮੇਸ਼ਾ ਚੋਰਾਂ ਨੇ ਹੀ ਚੋਰਾਂ ਦੀ ਪੱਗ ਲਾਹੀ, ਹਮੇਸ਼ਾ ਚੋਰ ਹੀ ਚੋਰਾਂ ਨੂੰ ਮਾਰਦੇ ਨੇ, ਕਦੀ ਕਿਸੇ ਸੰਤ ਨੇ ਨਹੀਂ ਮਾਰਿਆ, ਨਹੀਂ ਮਾਰਿਆ। ਉਹ ਤੇ ਸੀਨੇ ਨਾਲ ਲਾ ਲੈਂਦੇ ਨੇ ਚੋਰ ਨੂੰ ਵੀ। ਦੋ ਸ਼ਬਦ ਹੋਰ ਵੀ ਬਰਦਾਸ਼ਤ ਕਰ ਲੈਣਾ। ਮੈਂ ਦੇਖਦਾ ਵੀ ਪਿਆ, ਪਤਾ ਨਹੀਂ ਕਿਤਨਾ ਕੁ ਤੁਹਾਡਾ ਹਾਜ਼ਮਾ ਹੈ। ਹਮੇਸ਼ਾ ਬਦਮਾਸ਼ਾਂ ਨੇ ਹੀ ਬਦਮਾਸ਼ਾਂ ਨੂੰ ਮਾਰਿਆ ਹੈ, ਕਿਸੇ ਸ਼ਰੀਫ ਨੇ ਬਦਮਾਸ਼ ਨੂੰ ਨਹੀਂ ਮਾਰਿਆ, ਕਿਸੇ ਸੰਤ ਨੇ ਬਦਮਾਸ਼ ਨੂੰ ਨਹੀਂ ਮਾਰਿਆ। ਇਹ ਵੀ ਮੈਂ ਅਰਜ਼ ਕਰ ਦਿਆਂ। ਹਮੇਸ਼ਾ ਡਕੈਤਾਂ ਨੇ ਡਕੈਤਾਂ ਨੂੰ ਮਾਰਿਆ। ਕਿਹੜੇ ਡਕੈਤ ਨੇ ਮਾਰਿਆ ਡਕੈਤ ਨੂੰ? ਜਿਹੜਾ ਡਕੈਤ ਡਾਕਾ ਡਾਲਣ ਦੇ ਸਫਲ ਨਹੀਂ ਹੋ ਸਕਿਆ, ਉਹ ਉਹਨੂੰ ਮਾਰਨ ਦੀ ਕੋਸ਼ਿਸ਼ ਕਰਦਾ ਜਿਹੜਾ ਸਫਲ ਹੋ ਗਿਆ। ਕਿਸ ਚੋਰ ਨੇ ਚੋਰ ਨੂੰ ਮਾਰਿਆ? ਜਿਹੜਾ ਚੋਰੀ ਕਰਨ ਦੇ ਸਫਲ ਹੋ ਗਿਆ, ਉਸ ਨੂੰ ਮਾਰਿਆ ਗਿਆ, ਕਿਉਂਕਿ ਦੂਜਾ ਸਫਲ ਨਹੀਂ ਹੋਇਆ। ਹੈ ਤੇ ਉਹ ਵੀ ਚੋਰ, ਪਰ ਚੋਰੀ ਕਰਨ ਦੇ ਸਫਲ ਨਹੀਂ ਹੋਇਆ। ਇਸ ਵਾਸਤੇ ਧਾਰਮਿਕ ਮਨੋਵਿਗਿਆਨੀ ਕਹਿੰਦੇ ਨੇ, ਹਮੇਸ਼ਾ ਚੋਰਾਂ ਨੇ ਹੀ ਚੋਰਾਂ ਨੂੰ ਮਾਰਿਆ, ਕਦੀ ਸੰਤ ਨੇ ਨਹੀਂ ਮਾਰਿਆ। ਉਹ ਤੇ ਵੇਖ ਕੇ ਅਣਡਿੱਠ ਕਰ ਦਿੰਦਾ ਹੈ, ਨਜ਼ਰਅੰਦਾਜ਼ ਕਰ ਦਿੰਦਾ ਹੈ। ਕਦੀ ਕਿਸੇ ਸੰਤ ਨੇ ਠੱਗਾਂ ਨੂੰ ਨਹੀਂ ਮਾਰਿਆ, ਠੱਗ ਨੇ ਹੀ ਠੱਗ ਨੂੰ ਮਾਰਿਆ। ਕਦੀ ਕਿਸੇ ਸੰਤ ਨੇ ਜ਼ਾਲਮ ਨੂੰ ਨਹੀਂ ਮਾਰਿਆ, ਜ਼ਾਲਮਾਂ ਨੇ ਹੀ ਜ਼ਾਲਮਾਂ ਨੂੰ ਮਾਰਿਆ। ਇਹ ਵੀ ਮੈਂ ਅਰਜ਼ ਕਰ ਦਿਆਂ।
ਬਗੌਰ ਮੁਤਾਲਾ ਕਰ ਲੈਣਾ, ਗਹਿਰਾਈ ਜਾਓਗੇ ਤੇ ਪਤਾ ਚੱਲੇਗਾ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਇੱਕ ਸਰੂਪ ਮੈਂ ਤੁਹਾਡੇ ਸਾਹਮਣੇ ਰੱਖਾਂ। ਪੈਂਦਾ ਖਾਨ ਆ ਗਿਆ ਸ਼ਾਹਜਹਾਂ ਤੋਂ ਲਾਓ ਲਸ਼ਕਰ ਲੈ ਕੇ ਲੜਨ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ। ਇਹ ਸਾਰੀ ਵਾਰਤਾ ਲਿਖੀ ਹੈ ਮੁਹੱਸਨ ਫਾਨੀ ਨੇ ਦਬਸਤਾਨ ਮਜ਼ਾਹਿਬ ਦੇ ਵਿੱਚ। ਦਬਸਤਾਨ ਮਜ਼ਾਹਿਬ ਇੱਕ ਪਰਸ਼ੀਅਨ ਦੀ ਇਤਿਹਾਸਕ ਕਿਤਾਬ ਹੈ ਔਰ ਇਹ ਲਿਖਣ ਵਾਲਾ ਇੱਕ ਪਠਾਨ ਹੈ, ਅਫਗਾਨੀ, ਉਸ ਸੂਬੇ ਦਾ ਰਹਿਣ ਵਾਲਾ ਹੈ ਜੋ ਅਫਗਾਨਿਸਤਾਨ ਤੇ ਈਰਾਨ ਦਾ ਬਾਰਡਰ ਦਾ ਸੂਬਾ ਹੈ, ਖੁਰਾਸਾਨ। ਖੁਰਾਸਾਨ ਅੱਧਾ ਈਰਾਨ ਦੇ ਚ ਹੈ ਅੱਜ ਕੱਲ੍ਹ, ਅੱਧਾ ਅਫਗਾਨਿਸਤਾਨ ਦੇ ਚ ਹੈ। ਬਾਬਰ ਵੀ ਖੁਰਾਸਾਨੀ ਸੀ। ਬਾਬਰ ਜਿਸ ਖੁਰਾਸਾਨ ਦਾ ਰਹਿਣ ਵਾਲਾ ਸੀ, ਉਹ ਅਫਗਾਨਿਸਤਾਨ ਦਾ। ਪਰ ਨਾਦਰ ਸ਼ਾਹ ਦੁਰਾਨੀ ਜਿਸ ਖੁਰਾਸਾਨ ਦਾ ਰਹਿਣ ਵਾਲਾ, ਉਹ ਈਰਾਨ ਦਾ। ਇੱਕ ਸੂਬਾ ਹੈ, ਇਹਦੇ ਦੋ ਫਾੜ ਹੋਏ ਪਏ ਨੇ, ਜਿਵੇਂ ਅੱਧਾ ਪੰਜਾਬ ਪਾਕਿਸਤਾਨ, ਅੱਧਾ ਪੰਜਾਬ ਹਿੰਦੁਸਤਾਨ। ਅੱਧਾ ਕਿਉਂ, 60% ਪੰਜਾਬ ਪਾਕਿਸਤਾਨ, ਸਿਰਫ 40%, ਕੁਝ ਤੇ ਕਹਿੰਦੇ ਨੇ 38% ਹਿੰਦੁਸਤਾਨ ਦੇ ਚ ਹੈ, ਬਾਕੀ ਸਾਰਾ ਪਾਕਿਸਤਾਨ ਦੇ ਚ ਹੈ। ਖੁਰਾਸਾਨ ਬਾਰੇ ਇਸ ਤਰ੍ਹਾਂ ਕਹਿੰਦੇ ਨੇ, ਅੱਧਾ ਅਫਗਾਨਿਸਤਾਨ ਦੇ ਚ, ਅੱਧਾ ਈਰਾਨ ਦੇ ਚ। ਇਸ ਤਰ੍ਹਾਂ ਦੀ ਜੋ ਹੈ ਇਹ ਵੰਡ ਹੋਈ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਸੂਬੇ ਦਾ ਜ਼ਿਕਰ ਵੀ ਕੀਤਾ ਹੈ, ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਖੁਰਾਸਾਨੀਆਂ ਦਾ ਖਸਮ ਬਣ ਗਿਆ, ਖੁਰਾਸਾਨੀਆਂ ਦਾ ਮਾਲਕ ਬਣ ਗਿਆ। ਪੈਂਦਾ ਖਾਨ ਇਹ ਸਾਰੀ ਵਾਰਤਾ ਲਿਖਦਾ ਹੈ, ਇੱਕ ਪਠਾਨ ਖੁਰਾਸਾਨੀ, ਅਫਗਾਨੀ, ਮੁਹੱਸਨ ਫਾਨੀ, ਔਰ ਇਸ ਕਿਤਾਬ ਦਾ ਨਾਂ ਹੈ ਦਬਸਤਾਨ ਮਜ਼ਾਹਿਬ। ਪੈਂਦਾ ਖਾਂ ਸ਼ਾਹਜਹਾਂ ਦੀ ਫੌਜ ਲਾਓ ਲਸ਼ਕਰ ਲੈ ਕੇ ਹਮਲਾ ਆਵਰ ਹੁੰਦਾ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੇ। ਪਰ ਇਹ ਪੈਂਦਾ ਖਾਨ ਜਿਹਨੂੰ ਪਾਲਿਆ ਪੋਸਿਆ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ, ਸ਼ਾਇਦ ਆਪਨੇ ਇਤਿਹਾਸ ਪੜ੍ਹਿਆ, ਸੀਨੇ ਨਾਲ ਲਾ ਕੇ ਰੱਖਿਆ ਸੀ, ਦਇਆ ਨਾਲ ਭਰਿਆ ਹੋਇਆ ਹਿਰਦਾ। ਦੂਰ ਕਿਉਂ ਜਾਓ, ਇਤਨਾ ਦਇਆ ਨਾਲ ਭਰਿਆ ਹੋਇਆ ਹਿਰਦਾ ਸੀ। ਬਾਰਾਮੂਲਾ ਦੀ ਗੱਲ ਹੈ, ਕਸ਼ਮੀਰ ਦੀ। ਸਤਿਗੁਰ ਘੋੜੇ ਤੇ ਅਸਵਾਰ ਨੇ, ਨਾਲ ਸਿੰਘ ਨੇ, ਆ ਰਹੇ ਨੇ। ਕੰਨਾਂ ਦੇ ਵਿੱਚ ਆਵਾਜ਼ ਪਈ ਇੱਕ ਬੱਚੇ ਦੇ ਰੋਣ ਦੀ। ਇੱਕ ਬੱਚੇ ਦੇ ਰੋਣ ਦੀ ਆਵਾਜ਼ ਕੰਨਾਂ ਦੇ ਵਿੱਚ ਪਈ।
ਸਾਹਿਬ ਘੋੜੇ ਨੂੰ ਰੋਕਦੇ ਨੇ, ਸਿੰਘਾਂ ਨੂੰ ਕਹਿੰਦੇ ਨੇ, ਉਹ ਸਾਹਮਣੇ ਗੰਦਗੀ ਦੇ ਢੇਰ ਤੋਂ ਕਿਸੇ ਮਨੁੱਖੀ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ, ਜਾ ਕੇ ਦੇਖੋ। ਦੋ ਸਿੰਘ ਉਤਰੇ ਨੇ, ਗਏ, ਦੇਖਿਆ, ਆਖਿਆ, ਮਹਾਰਾਜ, ਹੈ ਤੇ ਮਨੁੱਖੀ ਬੱਚਾ, ਪਰ ਬੜਾ ਗੰਦਾ ਹੈ, ਬੜਾ ਕਰੂਪ ਹੈ। ਮਹਾਰਾਜ ਕਹਿਣ ਲੱਗੇ, ਕੋਈ ਨਹੀਂ, ਚੁੱਕ ਲਿਆਓ, ਸੁਥਰਾ ਹੋਵੇਗਾ, ਸੋਹਣਾ ਹੋਵੇਗਾ, ਲਿਆਓ। ਮਾਂ ਬਾਪ ਨੇ ਸੁੱਟ ਦਿੱਤਾ ਸੀ। ਸਿਰਫ ਮਾਂ ਨੇ ਨਹੀਂ ਸੁੱਟਿਆ, ਪਿਓ ਨੇ ਵੀ ਸੁੱਟਿਆ। ਸਿਰਫ ਪਿਓ ਨੇ ਜੋ ਹੈ ਨਹੀਂ ਸੁੱਟਿਆ, ਮਾਂ ਦੀ ਮਮਤਾ ਨੇ ਵੀ ਸੁੱਟਿਆ। ਜੰਮਦਿਆਂ ਇਹਦੇ ਮੂੰਹ ਦੇ ਵਿੱਚ ਇੱਕ ਲੰਬਾ ਦੰਦ ਸੀ ਔਰ ਬਾਹਰ ਨਿਕਲਿਆ ਹੋਇਆ ਸੀ, ਇੱਥੋਂ ਹੋਂਠ ਫਟੇ ਹੋਏ ਸਨ। ਕਸ਼ਮੀਰ ਦੀ ਨਸਲ ਬੜੀ ਗੋਰੀ ਨਸਲ ਹੈ, ਇਹ ਕਾਲਾ ਕਲੋਟ ਸੀ, ਬਿਲਕੁਲ ਸਿਆਹ। ਉਸ ਜ਼ਮਾਨੇ ਦਾ ਇੰਜ ਕਹਿ ਲਓ, ਦੁਨੀਆ ਦਾ ਇੱਕ ਮਹਾਨ ਕਰੂਪ ਇਨਸਾਨ, ਜੈਸੇ ਕਿ ਅਸ਼ਟਾਵਕਰ ਸੀ, ਇਸ ਤਰ੍ਹਾਂ ਦਾ। ਤੇ ਇਹ ਘਰ ਦੇ ਵਿੱਚ ਕੀ ਪੈਦਾ ਹੋ ਗਿਆ ਹੈ? ਮਾਂ ਬਾਪ ਨੇ ਵੀ ਹਾਨੀ ਸਮਝੀ ਬਈ ਸਾਰਾ ਕਸ਼ਮੀਰ ਮਜ਼ਾਕ ਉਡਾਏਗਾ, ਭੀੜ ਵੀ ਇਕੱਠੀ ਹੋ ਜਾਏਗੀ, ਕੌਣ ਹੈ? ਤੋ ਗੰਦਗੀ ਦੇ ਢੇਰ ਤੇ ਸੁੱਟ ਦਿੱਤਾ, ਸੁੱਟ ਦਿੱਤਾ। ਲੰਘੇ ਨੇ, ਰੋ ਰਿਹਾ ਬੱਚਾ, ਚੀਖ ਨਿਕਲਦੀ ਉਸ ਦੀ। ਸਾਹਿਬਾਂ ਦਾ ਹਿਰਦਾ ਇਤਨਾ ਨਰਮ, ਘੋੜੇ ਨੂੰ ਰੋਕਦੇ ਨੇ, ਦੇਖ, ਐ ਸਿੰਘੋ, ਦੇਖੋ ਜ਼ਰਾ। ਦੇਖਿਆ, ਮਹਾਰਾਜ, ਹੈ ਤੇ ਮਨੁੱਖੀ ਬੱਚਾ, ਆਪ ਦਾ ਅੰਦਾਜ਼ਾ ਠੀਕ ਹੈ, ਪਰ ਬੜਾ ਗੰਦਾ ਹੈ, ਬੜਾ ਗੰਦਾ ਹੈ, ਬੜਾ ਕਰੂਪ ਹੈ। ਕੋਈ ਗੱਲ ਨਹੀਂ, ਚੁੱਕ ਲਿਆਓ, ਸੁਥਰਾ ਹੋਵੇਗਾ, ਸੋਹਣਾ ਹੋਵੇਗਾ। ਇਹੀ ਸੁਥਰਾ ਸ਼ਾਹ ਬਣਿਆ ਔਰ ਇਸਨੇ ਗੁਰੂ ਨਾਨਕ ਪੰਥ ਦਾ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ, ਸੂਫੀ ਫਕੀਰ ਬਣਿਆ। ਮੁਸਲਮਾਨਾਂ ਦਾ ਬੱਚਾ ਸੀ, ਸਤਿਗੁਰ ਨੇ ਇਸ ਦਾ ਮਜ਼ਹਬ ਤਬਦੀਲ ਨਹੀਂ ਕੀਤਾ। ਅੱਜ ਮਦਰ ਟਰੇਸਾ ਦੀ ਬੜੀ ਚਰਚਾ ਹੈ, ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਕੋਈ ਨਿੰਦਾ ਨਹੀਂ ਕਰ ਰਿਹਾ। ਬੱਚੇ ਨੂੰ ਪਹਿਲੇ ਕ੍ਰਿਸਚਨ ਬਣਾ ਲੈਂਦੀ ਸੀ, ਸੇਵਾ ਬਾਅਦ ਵਿੱਚ ਕਰਦੀ ਸੀ। ਪਹਿਲੇ ਕ੍ਰਿਸਚਨ ਬਣਾ ਲੈਣਾ, ਸਿਰਫ ਕ੍ਰਿਸਚਨ ਦੀ ਸੇਵਾ ਕਰਨੀ ਹੈ, ਦੂਸਰੇ ਦੀ ਨਹੀਂ। ਬਹੁਤਾਤ ਵਿੱਚ, ਬਹੁ ਗਿਣਤੀ ਦੇ ਵਿੱਚ ਕ੍ਰਿਸਚਨ ਨੇ, ਤੋ ਠੀਕ ਹੈ, ਮਦਰ ਟਰੇਸਾ, ਮਦਰ ਟਰੇਸਾ ਲੂਲੇ ਲੰਗੜਿਆਂ ਨੂੰ ਚੁੱਕ ਕੇ ਲਿਆਂਦਾ ਹੈ ਭਗਤ ਪੂਰਨ ਸਿੰਘ, ਅੰਧਿਆਂ ਨੂੰ ਚੁੱਕ ਕੇ ਲਿਆਂਦਾ ਹੈ, ਪਾਗਲਾਂ ਨੂੰ ਚੁੱਕ ਕੇ ਲਿਆਂਦਾ ਹੈ, ਕਿਸੇ ਨੂੰ ਸਿੱਖ ਨਹੀਂ ਬਣਾਉਂਦਾ। ਜਿਹੜਾ ਤੁਹਾਡਾ ਮਜ਼ਹਬ ਹੈ, ਖੁਦ ਚੁਣ ਲਓ। ਉਹਦੀ ਕੋਈ ਗੱਲ ਹੀ ਨਹੀਂ, ਉਹਦੀ ਕੋਈ ਚਰਚਾ ਹੀ ਨਹੀਂ, ਉਹਦਾ ਕਦੀ ਜ਼ਿਕਰ ਵੀ ਨਾ ਹੋਇਆ, ਕਿਸੇ ਨੇ ਗੱਲ ਵੀ ਨਾ ਕੀਤੀ। ਪਾਗਲ ਨੇ, ਮੁਸਲਮਾਨ ਪਾਗਲ ਨੇ, ਹਿੰਦੂ ਮਰੀਜ਼ ਨੇ, ਰੀੜ੍ਹ ਦੀਆਂ ਹੱਡੀਆਂ ਟੁੱਟੀਆਂ ਹੋਈਆਂ ਨੇ, ਮੁਸਲਮਾਨ ਨੇ, ਹਿੰਦੂ ਨੇ, ਬੱਚੇ ਸਿੱਖਾਂ ਦੇ ਨੇ, ਹਿੰਦੂਆਂ ਦੇ ਨੇ, ਮੁਸਲਮਾਨਾਂ ਦੇ ਨੇ, ਈਸਾਈਆਂ ਦੇ ਨੇ, ਪਾਲ ਰਿਹਾ ਹੈ, ਸੀਨੇ ਨਾਲ ਲਾ ਰਿਹਾ ਹੈ ਭਗਤ ਪੂਰਨ ਸਿੰਘ। ਕਦੀ ਗੱਲ ਨਹੀਂ ਹੋਈ, ਕਦੀ ਚਰਚਾ ਨਹੀਂ ਹੋਈ, ਕਦੀ ਕੋਈ ਜ਼ਿਕਰ ਨਹੀਂ ਹੋਇਆ।
ਬੱਚੇ ਨੂੰ ਪਹਿਲੇ ਕ੍ਰਿਸਚਨ ਬਣਾ ਲੈਂਦੀ ਸੀ। ਕਲਕੱਤੇ ਦੇ ਮੈਦਾਨਾਂ ਚੁੱਕ ਕੇ ਲਿਆਣਾ, ਫੁੱਟਪਾਥਾਂ ਤੋਂ ਚੁੱਕ ਕੇ ਲਿਆਣਾ, ਠੀਕ ਹੈ, ਬੜੀ ਸੇਵਾ, ਨਾ ਕਰਨ ਨਾਲੋਂ ਮਹਾਨ ਹੈ। ਇਸ ਵਾਸਤੇ ਮੈਂ ਕਹਿ ਰਿਹਾ, ਕੋਈ ਨਿੰਦਾ ਨਹੀਂ ਕਰ ਰਿਹਾ। ਕ੍ਰਿਸਚਨ ਪਹਿਲੇ ਬਣਾ ਲੈਂਦੀ ਹੈ। ਇੱਕ ਅਬੋਧ ਬੱਚਾ, ਸਾਲ ਦਾ ਬੱਚਾ, 2 ਸਾਲ ਦਾ ਬੱਚਾ, ਨਵਾਂ ਜਨਮਿਆ ਬੱਚਾ, 5 ਸਾਲ ਦਾ ਬੱਚਾ, ਕੁਝ ਪਤਾ ਨਹੀਂ, ਪਹਿਲੇ ਕ੍ਰਿਸਚਨ ਬਣਾਓ, ਮਤਾਂ ਬਾਅਦ ਵਿੱਚ ਨਾ ਬਣੇ, ਫਿਰ ਸੇਵਾ ਕਰਾਂਗੇ ਇਸ ਦੀ, ਫਿਰ ਸੇਵਾ ਕਰਾਂਗੇ। ਛੇਵੇਂ ਪਾਤਸ਼ਾਹ ਨੇ ਕਿਹਾ, ਚੁੱਕ ਲਿਆਓ। ਪਤਾ ਸੀ ਬਾਰਾਮੂਲਾ ਦੀ ਸਾਰੀ ਆਬਾਦੀ ਮੁਸਲਮਾਨਾਂ ਦੀ ਹੈ, ਆਲੇ ਦੁਆਲੇ ਸਭ ਮੁਸਲਮਾਨ ਨੇ, ਘਰ ਮੁਸਲਮਾਨਾਂ ਦੇ ਨੇ, ਇਹ ਬੱਚਾ ਮੁਸਲਮਾਨਾਂ ਦਾ ਹੈ, ਠੀਕ ਹੈ, ਸੁਥਰਾ ਹੋਵੇਗਾ, ਸੋਹਣਾ ਹੋਵੇਗਾ, ਉਹਦਾ ਮਜ਼ਹਬ ਤਬਦੀਲ ਨਹੀਂ ਕੀਤਾ। ਇਹ ਹੱਥ ਦੇ ਵਿੱਚ ਕੜੇ ਪਾ ਕੇ ਤੇ ਇੱਕ ਸੋਟੇ ਨਾਲ ਕੜਿਆਂ ਨੂੰ ਵਜਾਉਂਦਾ ਸੀ, ਹਰ ਦਮ ਨਾਨਕ ਸ਼ਾਹ ਕਰੋ, ਇਹ ਗਾਉਂਦਾ ਹੁੰਦਾ ਸੀ। ਧਰਮ ਦੇ ਬੇੜੇ ਬੰਨੇ ਲਾ ਗੁਰੂ, ਹਰ ਦਮ ਨਾਨਕ ਸ਼ਾਹ ਗੁਰੂ, ਬੂਹੇ ਬੂਹੇ ਤੇ ਸਦਾ ਦਿੰਦਾ ਸੀ। ਸੁਥਰੇ ਸ਼ਾਹੀਆਂ ਦਾ ਪੰਥ ਬਣ ਗਿਆ ਸੀ। ਸ਼ਾਇਦ ਸਿੱਖ ਇਤਿਹਾਸ ਦੇ ਪੜਚੋਲੀਏ ਪੜ੍ਹਨ ਵਾਲੇ ਸਮਝਦੇ ਹੋਣ, ਇਸ ਦਾ ਇੱਕ ਪੰਥ ਬਣ ਗਿਆ, ਸਿਰਫ ਗੁਰੂ ਨਾਨਕ ਦਾ ਪ੍ਰਚਾਰ ਇਹ ਮੁਸਲਮਾਨ ਕਰਦਾ ਰਿਹਾ। ਇਹ ਨਾਲ ਦੇ ਫਿਰ ਬਾਕੀ ਇਸ ਦੇ ਨਾਲ ਮਿਲ ਕੇ ਜੋ ਹੈ ਕਰਦੇ ਰਹੇ। ਇਤਨਾ ਦਿਆਲੂ ਹਿਰਦਾ, ਜਿਸ ਨੂੰ ਮਾਂ ਵੀ ਠੁਕਰਾ ਦੇਵੇ, ਪਿਓ ਠੁਕਰਾ ਦੇਵੇ, ਛੇਵੇਂ ਪਾਤਸ਼ਾਹ ਸੀਨੇ ਨਾਲ ਲਾਂਦੇ, ਗਲੇ ਨਾਲ ਲਾਂਦੇ ਨੇ। ਇਤਨਾ ਦਇਆ ਨਾਲ ਭਰਿਆ ਹੋਇਆ ਹਿਰਦਾ। ਪੈਂਦਾ ਹਾਂ ਯਤੀਮ ਸੀ, ਪਾਲਿਆ ਗੁਰੂ ਹਰਗੋਬਿੰਦ ਸਾਹਿਬ ਨੇ, ਵੱਡਾ ਕੀਤਾ ਹੈ, ਪਰ ਵੱਡਾ ਹੋ ਕੇ ਅਹਿਸਾਨ ਫਰਾਮੋਸ਼ ਹੋ ਗਿਆ। ਸ਼ਾਹਜਹਾਂ ਦੀ ਫੌਜ ਦਾ ਲਾਲਚ, ਵੱਡੇ ਇਨਾਮ ਅਕਰਾਮ, ਰੁਤਬੇ, ਅਹੁਦੇ, ਆਖਰ ਇਹੀ ਕੁਛ ਹੈ, ਮਨੁੱਖ ਭ੍ਰਸ਼ਟ ਹੋ ਜਾਂਦਾ ਹੈ, ਭ੍ਰਸ਼ਟ ਹੋ ਗਿਆ। ਲੰਬੀ ਚੌੜੀ ਸੈਨਾ ਲੈ ਕੇ ਆ ਗਿਆ ਛੇਵੇਂ ਪਾਤਸ਼ਾਹ ਤੇ। ਤੇ ਸਾਹਮਣੇ ਹੋ ਕੇ ਫਿੱਕੀ ਬੋਲੀ ਬੋਲਦਾ ਹੈ ਔਰ ਬੜੇ ਕੌੜੇ ਬੋਲ ਬੋਲ ਕੇ ਕਹਿੰਦਾ ਹੈ, ਸੁਣਿਆ ਤੁਸੀਂ ਬੜੇ ਸੂਰਬੀਰ ਹੋ, ਬੜੇ ਮਹਾਬਲੀ ਹੋ। ਮੈਂ ਆਪਣੀ ਫੌਜ ਨੂੰ ਪਿੱਛੇ ਰੱਖਦਾ, ਤੁਸੀਂ ਵੀ ਆਪਣੇ ਸਿੰਘਾਂ ਨੂੰ ਪਿੱਛੇ ਰੱਖ ਲਓ, ਆਪਾਂ ਦੋ ਦੋ ਹੱਥ ਕਰ ਲੈਂਦੇ ਹਾਂ। ਅੱਜ ਪਤਾ ਚੱਲ ਜਾਏਗਾ ਤੁਹਾਡੀ ਸੂਰਬੀਰਤਾ ਦਾ ਤੇ ਮੇਰੀ ਤਾਕਤ ਦਾ ਪਤਾ ਚੱਲ ਜਾਏਗਾ। ਛੇਵੇਂ ਪਾਤਸ਼ਾਹ ਕਹਿਣ ਲੱਗੇ, ਪੁਰਖਾ, ਤੂੰ ਜਦ ਛੋਟਾ ਸੀ, ਤੇਰੀ ਹਰ ਗੱਲ ਅਸੀਂ ਮੰਨ ਲੈਂਦੇ ਸੀ, ਤੇਰੇ ਨਾਲ ਮਮਤਾ ਦਾ ਸੰਬੰਧ, ਚਲੋ ਅੱਜ ਵੀ ਤੇਰੀ ਗੱਲ ਮੰਨਦੇ, ਸਾਡੇ ਸਿੰਘ ਪਿੱਛੇ ਹੀ ਰਹਿਣਗੇ। ਸਿੰਘਾਂ ਨੂੰ ਹੁਕਮ ਸਤਿਗੁਰ ਨੇ ਕਰ ਦਿੱਤਾ, ਤੁਸੀਂ ਮਿਆਨ ਚੋਂ ਤਲਵਾਰ ਨਹੀਂ ਕੱਢਣੀ, ਪਿੱਛੇ ਹਟ ਜਾਓ।
ਪੈਂਦੇ ਖਾਂ ਨੇ ਮਿਆਨ ਚੋਂ ਤਲਵਾਰ ਕੱਢੀ ਤੇ ਕਹਿੰਦਾ, ਕੱਢੋ ਮਹਾਰਾਜ ਤਲਵਾਰ, ਕਰਦੇ ਹਾਂ ਦੋ ਦੋ ਹੱਥ। ਸਤਿਗੁਰ ਨੇ ਸਿਰਫ ਢਾਲ ਨੂੰ ਹੱਥ 'ਚ ਰੱਖਿਆ, ਆਖਿਆ, ਪੈਂਦੇ ਖਾਂ, ਪਹਿਲੇ ਦੇਖਦੇ ਹਾਂ ਆਪਣੀ ਢਾਲ ਨੂੰ, ਫਿਰ ਦੇਖਾਂਗੇ ਤਲਵਾਰ ਨੂੰ। ਤੂੰ ਕਰ ਵਾਰ। ਉਸਨੇ ਜਦ ਵਾਰ ਕੀਤਾ ਤੇ ਮੌਕਾ ਗਨੀਮਤ ਸਮਝਿਆ ਬਈ ਸ਼ਾਹਜਹਾਂ ਦੇ ਦਰਬਾਰ ਦੇ ਵਿੱਚ ਖਬਰ ਪਹੁੰਚੇਗੀ ਮੈਂ ਸੂਰਬੀਰ ਹਾਂ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਤਲਵਾਰ ਦੀ ਥਾਂ ਤੇ ਸਿਰਫ ਢਾਲ ਚੁੱਕੀ ਹੈ ਤੇ ਤਲਵਾਰ ਤੇ ਮਿਆਨ ਦੇ 'ਚ ਹੈ, ਮੇਰਾ ਵਾਰ ਸਫਲ ਹੋਵੇਗਾ, ਮੈਂ ਕਾਮਯਾਬ ਹੋ ਜਾਵਾਂਗਾ। ਉਸਨੇ ਯਕੇ ਬਾਅਦ ਦੀਗਰੇ ਛੇ ਵਾਰ ਕੀਤੇ, ਕਰੀ ਗਿਆ, ਕਰੀ ਗਿਆ, ਸਤਿਗੁਰ ਰੋਕੀ ਗਏ, ਰੋਕੀ ਗਏ। ਇਹ ਮੋਹਸਨ ਫਾਨੀ ਲਿਖਦਾ ਹੈ। ਛੇ ਵਾਰ ਤੋਂ ਬਾਅਦ ਮਹਾਰਾਜ ਮਿਆਨ ਚੋਂ ਤਲਵਾਰ ਕੱਢਦੇ ਨੇ ਔਰ ਜ਼ਬਾਨ ਨਾਲ, ਮੁਬਾਰਕ ਜ਼ਬਾਨ ਨਾਲ ਕਹਿੰਦੇ ਨੇ, ਪੈਂਦੇ ਖਾਂ, ਚੁਨਾਂ ਨਮੀ ਜ਼ਦਨ, ਜ਼ਦਨ ਈਂ ਅਸਤ। ਮੋਹਸਨ ਫਾਨੀ, ਪੈਂਦੇ ਖਾਂ, ਤਲਵਾਰ ਇੰਜ ਨਹੀਂ ਚਲਾਈਦੀ, ਇੰਜ ਚਲਾਈਦੀ। ਮੋਹਸਨ ਫਾਨੀ ਕਹਿੰਦਾ ਹੈ, ਮੈਦਾਨ ਜੰਗ ਦੇ ਵਿੱਚ ਜਾਨੀ ਦੁਸ਼ਮਣ ਨੂੰ ਤਲਵਾਰ ਚਲਾਉਣ ਦੀ ਜਾਚ ਸਿਖਾਣੀ, ਕਹਿੰਦਾ ਹੈ, ਜੰਗ ਦੇ ਇਤਿਹਾਸ ਦੇ, ਸੰਸਾਰ ਦੇ ਇਤਿਹਾਸ ਦੇ ਵਿੱਚ ਮੈਂ ਇੱਕ ਪਹਿਲਾ ਹੀ ਮਨੁੱਖ ਦੇਖ ਰਿਹਾ ਜਿਸ ਦਾ ਨਾਂ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ।
ਬੋਲੇ ਸੋ ਨਿਹਾਲ।
ਇੱਕ ਪਹਿਲਾ ਹੀ ਵਿਅਕਤੀ ਦੇਖ ਰਿਹਾ, ਇੱਕ ਪਹਿਲੀ ਸ਼ਖਸੀਅਤ ਦੇਖ ਰਿਹਾ ਜਿਹਨੂੰ ਜਾਨੀ ਦੁਸ਼ਮਣ ਤੇ ਵੀ ਤਰਸ ਆ ਰਿਹਾ, ਕਿਉਂਕਿ ਉਹਨੂੰ ਤਲਵਾਰ ਚਲਾਉਣ ਦੀ ਜਾਚ ਨਹੀਂ ਆਉਂਦੀ। ਚੁਨਾਂ ਨਮੀ ਜ਼ਦਨ, ਜ਼ਦਨ ਈਂ ਅਸਤ। ਸੰਤਾਂ ਦੇ ਸ਼ਸਤਰ ਦੇ ਬੁਨਿਆਦ ਵੀ ਦਇਆ ਹੈ, ਉਹ ਦਇਆ ਦੇ ਉੱਤੇ ਖੜੇ ਹੁੰਦੇ ਨੇ। ਜੈਸੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਬਲਾਚਾਰਗੀ ਦਰ ਮਿਆਂ ਆਮਦਮ, ਬਤਦਬੀਰ ਓ ਤੀਰ ਓ ਤੁਫੰਗ ਆਮਦਮ। ਐ ਔਰੰਗਜ਼ੇਬ, ਇਹ ਤਲਵਾਰ ਚਲਾਣਾ ਮੇਰਾ ਸ਼ੌਕ ਨਹੀਂ ਹੈ, ਬਿਲਕੁਲ ਨਹੀਂ ਹੈ, ਮੇਰੀ ਖੁਸ਼ੀ ਵੀ ਨਹੀਂ ਹੈ, ਮੇਰੀ ਚਾਹਤ ਵੀ ਨਹੀਂ ਹੈ। ਇਹ ਤਲਵਾਰ ਮੇਰਾ ਸ਼ੌਕ ਨਹੀਂ ਹੈ। ਫਿਰ ਕਿਉਂ ਚੁੱਕੀ ਹੈ? ਬਲਾਚਾਰਗੀ ਦਰ ਮਿਆਂ ਆਮਦਮ, ਮਜਬੂਰੀ, ਲਾਚਾਰੀ। ਤੂੰ ਇਤਨਾ ਲਾਚਾਰ ਕਰ ਦਿੱਤਾ ਹੈ, ਤੂੰ ਇਤਨਾ ਮਜਬੂਰ ਕਰ ਦਿੱਤਾ ਹੈ, ਮਾਲਾ ਫੇਰਨ ਵਾਲੇ ਨੂੰ ਤਲਵਾਰ ਚੁੱਕਣੀ ਪੈ ਗਈ। ਮੇਰਾ ਸ਼ੌਕ ਨਹੀਂ ਹੈ, ਇਹ ਮੇਰੀ ਖੁਸ਼ੀ ਨਹੀਂ ਹੈ, ਇਹ ਮੇਰੀ ਚਾਹਤ ਨਹੀਂ ਹੈ। ਬਲਾਚਾਰਗੀ ਦਰ ਮਿਆਂ ਆਮਦਮ, ਬਤਦਬੀਰ ਓ ਤੀਰ ਓ ਤੁਫੰਗ ਆਮਦਮ, ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਮ ਬਸ਼ਮਸ਼ੀਰ ਦਸਤ।
ਦਇਆ, ਗਿਆਨ, ਸ਼ੀਲ, ਸੰਜਮ ਨਾਲ ਅਗਰ ਜ਼ਾਲਮ ਦੇ ਕਦਮ ਰੁਕਦੇ ਨੇ ਤੇ ਮਜ਼ਲੂਮਾਂ ਨੂੰ ਉਹ ਲਿਤਾੜਦਾ ਹੈ, ਤੋ ਤਲਵਾਰ ਨਾਲ ਉਸ ਦੇ ਕਦਮਾਂ ਨੂੰ ਰੋਕਣਾ ਤੇ ਮਜ਼ਲੂਮਾਂ ਨੂੰ ਬਚਾਣਾ ਮੈਂ ਆਪਣਾ ਫਰਜ਼ ਸਮਝਦਾ, ਆਪਣਾ ਧਰਮ ਸਮਝਦਾ। ਇਸ ਤਲਵਾਰ ਦੇ ਥੱਲੇ ਵੀ ਦਇਆ ਹੈ, ਇਸ ਤਲਵਾਰ ਦੇ ਥੱਲੇ ਵੀ ਪਿਆਰ ਹੈ, ਇਸ ਤਲਵਾਰ ਦੇ ਥੱਲੇ ਵੀ ਪਰਉਪਕਾਰ ਹੈ। ਦੂਜਿਆਂ ਦੀ ਤਾਮੀਰ, ਦੂਜਿਆਂ ਦਾ ਬਚਾਓ, ਦੂਜਿਆਂ ਦੀ ਹਿਫਾਜ਼ਤ, ਦੂਜਿਆਂ ਦੀ ਰਕਸ਼ਾ। ਇਸ ਵਾਸਤੇ ਇਸ ਦਾ ਨਾਂ ਪੈ ਗਿਆ ਕਿਰਪਾਨ। ਕਿਰਪਾਨ ਦਾ ਮਤਲਬ ਕਿਰਪਾ ਆਨ, ਦੂਜੇ ਤੇ ਕਿਰਪਾ, ਦੂਜੇ ਲਈ ਪਕੜੀ ਹੈ, ਆਪਣੇ ਲਈ ਨਹੀਂ। ਪਤਾ ਹੈ ਕਿਰਪਾਨ ਦੇ ਅੱਖਰੀ ਅਰਥ ਕੀ ਨੇ? ਕਿਰਪਾ ਆਨ, ਦੂਜੇ ਤੇ ਕਿਰਪਾ, ਦੂਜੇ ਤੇ ਬਖਸ਼ਿਸ਼, ਦੂਜੇ ਦੀ ਬਚਾਓ ਲਈ ਐਸਾ ਕੀਤਾ ਹੈ, ਦੂਜੇ ਤੇ ਬਖਸ਼ਿਸ਼ ਕੀਤੀ ਹੈ। ਤਲਵਾਰ ਚੁੱਕ ਲਈ ਹੈ, ਆਪਣੀ ਜਾਨ ਵੀ ਦੇ ਦੇਣੀ ਹੈ ਔਰ ਇਸ ਨੂੰ ਬਚਾਣਾ ਹੈ, ਇਹਦੀ ਰੱਖਿਆ ਕਰਨੀ ਹੈ, ਇਸ ਦੀ ਹਿਫਾਜ਼ਤ ਕਰਨੀ। ਤੇ ਬੜੇ ਸੋਹਣਾ ਨਾਮ, ਬੜਾ ਕੀਮਤੀ ਨਾਮ ਹੈ। ਖੈਰ, ਇਹ ਤੇ ਐਵੇਂ ਵਿਚਕਾਰ ਜੋ ਹੈ ਗੱਲ ਆ ਗਈ। ਮੈਂ ਅਰਜ਼ ਕਰ ਰਿਹਾ ਸੀ, ਏਵਡ ਉੱਚਾ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਇ। ਜੋ ਸੰਤ ਨਹੀਂ ਹੈ, ਸੰਤ ਨੂੰ ਨਹੀਂ ਸਮਝ ਸਕਦਾ। ਜੋ ਗੁਰਮੁਖ ਨਹੀਂ ਹੈ, ਗੁਰਮੁਖ ਨੂੰ ਨਹੀਂ ਸਮਝ ਸਕਦਾ। ਜੋ ਗੁਰਸਿੱਖ ਨਹੀਂ ਹੈ, ਗੁਰਸਿੱਖ ਨੂੰ ਨਹੀਂ ਸਮਝ ਸਕਦਾ। ਜੋ ਭਗਤ ਨਹੀਂ ਹੈ, ਭਗਤ ਨੂੰ ਨਹੀਂ ਸਮਝ ਸਕਦਾ। ਜੋ ਜਵਾਨ ਨਹੀਂ ਹੈ, ਇਹ ਬੱਚਾ ਜਵਾਨੀ ਨੂੰ ਨਹੀਂ ਸਮਝ ਸਕਦਾ। ਜੋ ਬੁੱਢਾ ਹੋਇਆ ਹੀ ਨਹੀਂ, ਇਹ ਜਵਾਨ ਬੁਢੇਪੇ ਨੂੰ ਨਹੀਂ ਸਮਝ ਸਕਦਾ, ਸ਼ਾਇਦ ਬੁੱਢਿਆਂ ਦਾ ਮਜ਼ਾਕ ਉਡਾਵੇ। ਔਰ ਇਹ ਬੁੱਢਾ ਮੌਤ ਨੂੰ ਨਹੀਂ ਸਮਝ ਸਕਦਾ, ਭਾਵੇਂ ਅਰਥੀਆਂ ਇਸ ਨੇ ਖੁਦ ਚੁੱਕੀਆਂ ਹੋਵਣ ਤੇ ਭਾਵੇਂ ਸ਼ਮਸ਼ਾਨ ਤੱਕ ਪਹੁੰਚਾਈਆਂ ਹੋਵਣ, ਭਾਵੇਂ ਹੱਥੋਂ ਜੋ ਹੈ ਲੰਬੂ ਲਾਇਆ ਹੋਵੇ, ਪਰ ਇਸ ਨੂੰ ਕੱਖ ਵੀ ਨਹੀਂ ਪਤਾ ਮੌਤ ਕੀ ਹੁੰਦੀ ਹੈ। ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੁੰਦੀ ਹੈ। ਸੰਤ ਬਣ ਕੇ ਹੀ ਪਤਾ ਚੱਲਦਾ ਹੈ ਸੰਤਪਣਾ ਕੀ ਹੈ। ਤੋ ਇੱਕ ਪਰਮਾਤਮਾ ਸਮੇਂ ਦੇ ਚ ਨਹੀਂ ਹੈ, ਇੱਕ ਸੰਤ ਸਮੇਂ ਦੇ ਚ ਨਹੀਂ ਹੈ। ਇੱਕ ਪਰਮਾਤਮਾ ਅਕਾਲ ਹੈ, ਇੱਕ ਪਰਮਾਤਮਾ ਨਾਲ ਜੁੜਿਆ ਹੋਇਆ ਅਕਾਲ ਹੈ। ਕਾਲ ਦਾ ਜੋ ਚਿੰਤਨ ਹੈ, ਮਾਜ਼ੀ, ਹਾਲ, ਮੁਸਤਕਬਿਲ, ਇਹਨਾਂ ਤਿੰਨਾਂ ਕਾਲਾਂ ਦੇ ਚ ਨਹੀਂ ਹੈ। ਕਿਸ ਤਰ੍ਹਾਂ ਨਹੀਂ ਹੈ, ਇਹਦੀ ਵਜ਼ਾਹਤ ਮੈਂ ਸੋਚਦਾ ਕੱਲ੍ਹ, ਕਿਉਂਕਿ ਤੁਸੀਂ ਉੱਠਣ ਲੱਗ ਪਏ, ਤੁਸੀਂ ਘੜੀਆਂ ਦੇਖਣ ਲੱਗ ਪਏ, ਤਾਂ ਮੈਂ ਸਮਝ ਗਿਆ ਹੁਣ ਸਮਾਂ ਹੋ ਗਿਆ, ਵਕਤ ਹੋ ਗਿਆ। ਕਿਉਂਕਿ ਸਭ ਕੁਝ ਵਕਤ ਦੇ ਚ ਆਖਰ ਮੈਂ ਇਹੀ ਤੇ ਕਹਿ ਰਿਹਾ, ਹੋਰ ਕੀ ਕਹਿ ਰਿਹਾ। ਕਦੀ ਕਦੀ ਐਸਾ ਹੁੰਦਾ ਹੈ, ਕੋਈ ਸੰਗੀਤ ਦੀ ਧੁਨ ਅਸੀਂ ਸੁਣਦੇ ਹਾਂ ਤੇ ਅਗਲਾ ਕਹਿੰਦਾ, ਲੈ ਇਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਹੈ ਹੀ ਨਹੀਂ। ਕਦੀ ਕਦੀ ਐਸਾ ਹੁੰਦਾ ਹੈ, ਕੋਈ ਕਵੀ, ਕੋਈ ਸਾਹਿਤਕਾਰ ਆਪਣਾ ਨਗਮਾ ਸੁਣਾਉਂਦਾ ਹੈ, ਅਸੀਂ ਐਸੇ ਲੀਨ ਹੋ ਜਾਂਦੇ ਹਾਂ, ਕਹਿ ਦਿੰਦੇ ਹਾਂ, ਇਹਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਹੈ ਹੀ ਨਹੀਂ, ਵਕਤ ਖਤਮ। ਕਦੀ ਕਦੀ ਪਾਠ ਕਰਦਿਆਂ ਐਸੇ ਜੁੜ ਗਏ, ਐਸੇ ਜੁੜ ਗਏ, ਇੰਜ ਲੱਗਦਾ ਜਿਵੇਂ ਸਮਾਂ ਰੁਕ ਗਿਆ, ਸੂਰਜ ਵੀ ਰੁਕ ਗਿਆ, ਸਾਰੀਆਂ ਘੜੀਆਂ ਵੀ ਰੁਕ ਗਈਆਂ।
ਕਦੀ ਕਦੀ ਐਸਾ ਲੱਗਦਾ ਹੈ ਘੜੀ ਬੜੀ ਤਿੱਖੀ ਚੱਲ ਰਹੀ ਹੈ, ਬਹੁਤ ਤਿੱਖੀ ਚੱਲ ਰਹੀ ਹੈ। ਇੱਕ ਇੱਕ ਮਿੰਟ, ਇੱਕ ਇੱਕ ਸੈਕਿੰਡ ਭਾਰੂ ਪੈ ਰਿਹਾ ਹੈ, ਬੋਝਲ ਕਰ ਰਿਹਾ ਹੈ, ਖਿੱਚ ਰਿਹਾ ਹੈ, ਖਿੱਚ ਰਿਹਾ ਹੈ। ਸਮਾਂ ਤੇਜ਼ੀ ਨਾਲ ਖਿੱਚੀ ਲਈ ਜਾਂਦਾ ਹੈ ਆਪਣੇ ਪਾਸੇ। ਬੜਾ ਭਾਰੀ ਸਮੇਂ ਦਾ ਬੋਧ, ਬੜਾ ਭਾਰੀ ਸਮੇਂ ਦਾ ਬੋਧ। ਪਰਮਾਤਮਾ ਦੇ ਸਮਾਂ ਕੋਈ ਨਹੀਂ, ਪਰਮਾਤਮਾ ਦੇ ਚ ਵਕਤ ਕੋਈ ਨਹੀਂ। ਇਸ ਨੂੰ ਜਿਸ ਢੰਗ ਨਾਲ ਖੋਲ੍ਹਦੀ ਹੈ ਗੁਰਬਾਣੀ, ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਅਮਰਦਾਸ ਜੀ, ਰਾਮਦਾਸ ਜੀ ਮਹਾਰਾਜ ਔਰ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਅਜ਼ੀਮ ਰਚਨਾ, ਤੇ ਫਿਰ ਭਾਈ ਸਾਹਿਬ ਭਾਈ ਨੰਦ ਲਾਲ ਜਿਸ ਢੰਗ ਨਾਲ ਇਸ ਦੀ ਵਜ਼ਾਹਤ ਕਰਦੇ ਨੇ, ਮੈਂ ਕੱਲ੍ਹ ਤੁਹਾਡੇ ਸਾਹਮਣੇ ਖੋਲ੍ਹਣ ਦੀ ਕੋਸ਼ਿਸ਼ ਕਰਾਂਗਾ। ਅੱਜ ਸਮਾਂ ਹੋ ਗਿਆ, ਕਿਉਂਕਿ ਤੁਸੀਂ ਦਿਨ ਨੂੰ ਕਾਰ ਵਿਹਾਰ ਤੇ ਜਾਣਾ ਹੁੰਦਾ ਹੈ। ਆਪਾਂ 1 ਘੰਟਾ, 1.5 ਘੰਟਾ ਕਥਾ ਕਰਨੀ ਹੁੰਦੀ, ਸਾਰਾ ਦਿਨ ਵਿਹਲੇ ਹੁੰਦੇ ਹਾਂ, ਤੇ ਤੁਸੀਂ ਆਖੋਗੇ ਵੇਲਾ ਬਾਕੀਆਂ ਨੂੰ ਵੀ ਵੇਲਾ ਕਰਦਾ ਹੈ, ਤੇ ਇੱਥੇ ਹੀ ਸਮਾਪਤੀ ਕਰਦੇ ਹਾਂ। ਤੁਹਾਡਾ ਹੋਰ ਸਮਾਂ ਜੋ ਹੈ ਨਾ ਲਈਏ, ਕੱਲ੍ਹ ਫਿਰ ਤੁਹਾਡੇ ਚਰਨ ਪਰਸਾਂਗੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲ ਚੇਤੇ ਰੱਖਣਾ, ਅਕਾਲ ਹੈ, ਅਜਾਲ ਹੈ, ਅੱਲਾਹ ਹੈ, ਅੱਜਾ ਹੈ। ਔਰ ਅਖੀਰਲੇ ਬੋਲ ਇਸ ਛੰਦ ਦੇ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਇਹਦੀ ਵਜ਼ਾਹਤ ਕੱਲ੍ਹ ਆਪ ਜੀ ਸਾਹਮਣੇ ਕਰਾਂਗੇ। ਸਾਰਿਆਂ ਦਾ ਬਾਰ-ਬਾਰ ਹਾਰਦਿਕ ਤੌਰ ਤੇ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।